ਸੋ ਕਹੋ ਤਲ ਗੁਰ ਸੇਵੀਐ ਅਹਨ ਸਹਜ ਸੁਭਾਏ ਦਰਸਨ ਪਰਸਿਐ ਗੁਰੂ ਕਾ ਜਨਮ ਮਰਨ ਦੁਖ ਹੋਐ ਸਫਤਖ ਸੰਮਨੀ ਨੂਰੇ ਅਰਸਹੁ ਕੁਰਸਹੁ ਇਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀ ਐ ਸਬਨਾੰਦ ਸਜਣ ਸਚਾ ਪਾਤ ਸਾ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਗੁਰੂ ਸਾਹਿਬ ਜੀ ਸੋਰਠਿ ਮਹਲਾ 5 ਮਰਤਕ ਕਾ ਪਾਇਓ ਤਨ ਸਾਸਾ विश्वरत आन मिलाया परेत मुग्धपे श्रोते हर नामा मुख गाया ਤਕ ਕਾ ਉਪਾਇੋ ਤਨ ਸਾਸਾ ਬਿਸ਼ਰਤ ਆਨ ਮਿਲਾਇਆ ਤਸੋ ਪਰੇਤ ਮੁਗਧ ਭੇ ਸ੍ਰੋਕਤੀ ਹਰ ਨਾਮ ਮੁਖ ਗਾਇਆ ਦੁਰ ਕੀ ਦੇਖ ਬਡਾਈ ਤਾਕੀ ਕੀਮਤ ਕਹਿਣ ਨਾ ਜਾਏ ਰਹਾ ਦੁਖ ਸੋਗ ਕਾ ਟਾਹਿਓੜੀ आनंद मंगल विश्राम मानवाषित फल मिले अचिंता पूर्ण होए काम एहा सुख ਅਗ ਮੁਖ ਊਜਲ ਮਿਟ ਗਿ ਆਵਣ ਜਾਣੇ ਨਿਰਪਾਪ ਹਿਰਦੈ ਨਾਮ ਵਸੇ ਆਪਨੇ ਸਤ ਗੁਰ ਕੈ ਮਨ ਭਾਣੇ ਉਠਤ ਬੈਠਤ ਹਰ ਗੁਣ ਗਾਵੈ ਦੁਖ ਦਰਦ ਭ੍ਰਮ ਭਾਗ। ਕਹੋ ਨਾਨਕ ਤਾਕੇ ਪੂਰ ਕਰਮਾ। ਜਾ ਕਾ ਗੁਰ ਚਰਨੀ ਮਨ ਲਗਾ ਉਠਤ ਬੈਠਤ ਹਰ ਗੁਣ ਗਾਵੇ ਦੁਖ ਦਰਦ ਭ੍ਰਮ ਭਾਗ ਕਹੋ ਨਕਤਾ ਕੇ ਪੂਰ ਕਰਮਾ ਜਾ ਕਾ ਗੁਰ ਚਰਣੀ ਮਨ ਲਾਗ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਮਰਤਕ ਕੋ ਪਾਇਓ ਤਨ ਸਾਸਾ ਵਿਸ਼ਰਤ ਆਨ ਮਿਲਾਇਆ ਪਸੂ ਪ੍ਰੇਤ ਮੁਗਦ ਭੇ ਸ੍ਰੋਤੇ ਹਰ ਨਾਮ ਮੁਖ ਗਾਇਆ